ਲੋਹੀਆਂ ਖਾਸ ਵਿਖੇ ਪਿਛਲੇ ਦਿਨੀ ਵਿਦੇਸ਼ੀ ਦੀ ਧਰਤੀ ਅਬੂ ਧਾਬੀ 'ਚ ਅਬੂ ਧਾਬੀ ਦੀ ਇੱਕ ਸੰਸਥਾ ਵੱਲੋਂ ਕਰਾਟੇ ਟੂਰਨਾਮੈਂਟ ਕਰਵਾਇਆ ਗਿਆ ਸੀ, ਜਿਸ 'ਚ ਅਕਾਲ ਗੈਲੈਕਸੀ ਕਨਵੈਂਟ ਸਕੂਲ ਦੇ ਪਹਿਲੀ ਕਲਾਸ ਦੇ ਵਿਦਿਆਰਥੀ ਬੀਰ ਪ੍ਰਤਾਪ ਸਿੰਘ ਚਿੱਤਰਥ ਨੇ ਆਪਣੇ ਕੋਚ ਨਖਤਰ ਸਿੰਘ ਦੀ ਦੇਖਰੇਖ ਹੇਠ ਟੂਰਨਾਮੈਂਟ 'ਚ ਹਿੱਸਾ ਲਿਆ ਤੇ ਚਾਰੇ ਮੈਚ ਜਿੱਤ ਕੇ ਗੋਲਡ ਮੈਡਲ ਹਾਸਲ ਕੀਤਾ। ਇਸ ਮੌਕੇ ਲੋਹੀਆਂ ਖਾਸ ਥਾਣਾ ਦੇ ਮੁਖੀ ਯਾਦਵਿੰਦਰ ਸਿੰਘ ਵੀ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਗੱਲਬਾਤ ਦੌਰਾਨ ਥਾਣਾ ਮੁਖੀ ਯਾਦਵਿੰਦਰ ਸਿੰਘ ਨੇ ਕਿਹਾ ਕਿ ਅੱਜਕੱਲ੍ਹ ਲੋੜ ਹੈ ਬੱਚਿਆਂ ਨੂੰ ਬੀਰ ਪ੍ਰਤਾਪ ਸਿੰਘ ਵਰਗੇ ਬੱਚਿਆਂ ਦੀ ਸਿੱਖਿਆ ਲੈਣ ਦੀ, ਤਾਂ ਜੋ ਬੱਚੇ ਸਾਡੀ ਪੜ੍ਹਾਈ ਦੇ ਨਾਲ-ਨਾਲ ਖੇਡਾਂ 'ਚ ਵੀ ਰੁਚੀ ਰੱਖ ਸਕਣ ਤੇ ਅੱਗੇ ਵੱਧ ਸਕਣ। ਲੋਹੀਆਂ ਖਾਸ ਤੋਂ ਹਰਜਿੰਦਰ ਬੱਬੂ ਦੀ ਰਿਪੋਰਟ।
ਸੋ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਮੇਰੇ ਘਰ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ ਰੌਣਕਾਂ ਲੱਗੀਆਂ ਤੇ ਰੌਣਕਾਂ ਕਿਵੇਂ ਆਈਆਂ? ਵੀਰ ਪ੍ਰਤਾਪ, ਮੇਰਾ ਬੇਟਾ ਜਿਹੜਾ ਹੁਣੇ ਹੁਣੇ ਅਬੂ ਧਾਬੀ ਤੋਂ ਗੋਲਡ ਮੈਡਲਿਸਟ ਬਣ ਕੇ ਇੱਥੇ ਪਹੁੰਚਿਆ ਸਾਡੇ ਕੋਲ ਤੇ ਸਾਰੇ ਰਿਸ਼ਤੇਦਾਰ, ਨਾਨਕਾ ਪਰਿਵਾਰ, ਦਾਦਕਾ ਪਰਿਵਾਰ, ਸਭ ਇੱਥੇ ਯਾਰ ਦੋਸਤ ਸਭ ਆਏ ਨੇ ਉਹਦਾ ਸਵਾਗਤ ਕਰਨ ਲਈ, ਐਪਰੀਸ਼ੀਏਟ ਕਰਨ ਲਈ, ਉਹਨੂੰ ਹੌਸਲਾ ਦੇਣ ਲਈ ਕਿ ਉਹ ਬਹੁਤ ਵਧੀਆ ਇਹ ਕੰਮ ਕਰਕੇ ਆਇਆ ਵਾ ਤੇ ਅੱਗੇ ਵੀ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਵੀ ਇਸੇ ਤਰ੍ਹਾਂ ਉਹ ਆਪਣੇ ਆਪ ਨੂੰ, ਆਪਣੇ ਪੇਰੈਂਟਸ ਦਾ, ਆਪਣੇ ਸਕੂਲ ਸਟਾਫ ਦਾ ਤੇ ਖਾਸ ਆਪਣੇ ਕੋਚ ਨਛੱਤਰ ਸਿੰਘ, ਉਹਨਾਂ ਦਾ ਨਾਮ ਜਿਹੜਾ ਉਹ ਰੋਸ਼ਨ ਕਰੇ। ਤੇ ਮੈਂ ਉਸ ਪਰਮਾਤਮਾ ਦਾ ਸ਼ੁਕਰਾਨਾ ਕਰਦਿਆਂ ਨਾਲ ਪ੍ਰਿੰਸੀਪਲ ਮੈਡਮ ਜਿਹੜੇ ਨੇ, ਜਿਨ੍ਹਾਂ ਨੇ ਸਾਨੂੰ ਜੋੜਿਆ ਕਿ ਤੁਹਾਡਾ ਬੇਟਾ ਜਿਹੜਾ ਉਹ ਕਰਾਟੇ ਦੇ ਵਿੱਚ ਬਹੁਤ ਇੰਟਰਸਟ ਰੱਖਦਾ, ਤੁਸੀਂ ਉਹਨੂੰ ਇੱਧਰ ਜੋੜੋ ਨਾਲ। ਤੇ ਇਸ ਸਾਲ ਹੀ ਉਹ ਫਸਟ ਕਲਾਸ ਦੇ ਵਿੱਚ ਹੈ ਇਸ ਵਾਰ, ਤੇ ਇਸ ਸਾਲ ਹੀ ਉਹਨੇ ਆਪਣੇ ਇਹ ਸ਼ੁਰੂ ਕੀਤਾ ਸੀ, ਜੁਆਇਨ ਕੀਤਾ ਸੀਗਾ ਤੇ ਆਹ 2 ਮਹੀਨਿਆਂ ਦੇ ਵਿੱਚ ਜਿਹੜਾ ਉਹ ਪਹਿਲਾਂ ਚੰਡੀਗੜ੍ਹ ਖੇਡ ਕੇ ਆਇਆ, ਉੱਥੋਂ ਸੈਕੰਡ ਰਿਹਾ ਸੀਗਾ। ਉਸ ਤੋਂ ਬਾਅਦ ਜਿਹੜਾ ਵਾ ਅਕਾਲ ਗੈਲੈਕਸੀ ਕਰਾਟੇ ਕੱਪ ਹੋਇਆ ਸੀਗਾ, ਉੱਥੇ ਵੀ ਗੋਲਡ ਮੈਡਲਿਸਟ। ਉਸ ਤੋਂ ਬਾਅਦ ਰੇਸ ਦੇ ਵਿੱਚ ਆਪਣੇ ਸਕੂਲ ਦੇ ਵਿੱਚ ਉੱਥੇ ਗੋਲਡ ਮੈਡਲਿਸਟ ਤੇ ਹੁਣ ਆਬੂ ਧਾਬੀ ਦੇ ਵਿੱਚ ਗੋਲਡ ਮੈਡਲਿਸਟ ਬਣ ਕੇ ਆਇਆ।
ਵੀਰ ਪ੍ਰਤਾਪ ਸਿੰਘ, ਤੁਸੀਂ ਕਿੱਥੇ ਕਿੱਥੇ ਜਾ ਕੇ ਖੇਡ ਕੇ ਆਏ ਆ?
ਮੈਂ ਪਹਿਲਾਂ ਚੰਡੀਗੜ੍ਹ ਗਿਆ, ਉੱਥੇ ਵੀ ਮੇਰਾ ਸਿਲਵਰ ਮੈਡਲ ਆਇਆ। ਉਹ ਤੋਂ ਬਾਅਦ ਗਿਆ ਮੈਂ ਸੁਲਤਾਨਪੁਰ, ਉੱਥੇ ਮੇਰਾ ਗੋਲਡ ਮੈਡਲ ਆਇਆ। ਹੁਣ ਫਿਰ ਮੈਂ ਗਿਆ ਆਬੁਧਾਬੀ, ਉੱਥੋਂ ਮੇਰਾ ਗੋਲਡ ਮੈਡਲ ਆਇਆ ਵਾ।
ਕਿਹਦੇ ਨਾਲ ਗਏ ਸੀਗੇ? ਕੌਣ ਖਿਡਾਉਣ ਲੱਗਿਆ ਸੀਗਾ?
ਨਛੱਤਰ ਸਰ, ਮੇਰੇ ਕੋਚ।
ਕਿੰਨੇ ਮੈਚ ਹੋਏ ਸੀ ਉੱਥੇ?
ਮੇਰੇ ਮੈਚ ਹੋਏ ਸੀ ਚਾਰ।
ਚੌਂ 'ਚੋਂ ਤੁਸੀਂ ਵਿਨਰ ਰਹੇ?
ਹਾਂਜੀ।